ਲਓ ਜੀ ਬਾਈ, ਕੰਡਾ ਚੱਲ ਰਿਹਾ ਆਪਣੇ ਤੇ ਬਾਈ ਝਾੜ ਐਤਕੀ ਘੱਟੇ ਲੱਗ ਰਿਹਾ ਮੈਨੂੰ ਤਾਂ। ਆਹ ਦੇਖ ਲਓ ਤੁਸੀਂ ਬਈ, ਮੰਨ ਕੇ ਚਲੋ ਬਈ ਇੱਕ ਸੌ ਸੱਤਰ ਅੱਸੀ ਕੁ ਬੋਰੀਆਂ ਆਹ ਭਰੀਆਂ ਨੇ ਤੇ ਮੈਨੂੰ ਲੱਗਦਾ ਅੱਸੀ ਕੁ ਉਹ ਨੇ, ਤੇ ਬਾਕੀ ਬਾਈ ਆਹ ਢੇਰੀ ਨੂੰ ਕੰਡਾ ਚੱਲ ਰਿਹਾ। ਇਹ ਆਪਣਾ ਉਹੀ ਪੰਜ ਕਿੱਲਿਆਂ ਦਾ ਝੋਨਾ ਦੀ ਬਾਈ, ਜਿਹੜਾ ਦੋ ਟਰਾਲੀਆਂ 'ਚ ਪਾਇਆ ਵਾ ਸੀ ਹਨਾ। ਮੈਨੂੰ ਲੱਗਦਾ ਵੀ ਚਾਰ ਸੌ ਕੱਟਾ ਮਸਾਂ ਹੋਣਾ ਇਹਦੇ 'ਚ ਸਾਰੇ 'ਚ ਹਨਾ। ਤੇ ਬਾਕੀ ਦਾ ਆਪਣਾ ਬਾਈ ਉਹ ਪਿਆ ਉਧਰ। ਬਾਈ ਕੋਈ ਫੋਲਿਆ ਨਹੀਂ, ਕੋਈ ਕੁਛ ਨਹੀਂ। ਇਹਦਾ ਅਠਾਰਾਂ ਉੱਨੀ ਕੁ ਮੌਚਰ ਆਇਆ ਸੀਗਾ ਕੱਲ, ਕੱਲ ਕੱਢਿਆ ਸੀ ਕੱਲ। ਚਲੋ ਲੇਬਰ ਲੂਬਰ ਦਾ ਕੋਈ ਸੈਟਅਪ ਬਣਿਆ ਨਹੀਂ ਹੈਗਾ, ਉਹਦੇ ਕਰਕੇ ਬਾਈ ਅੱਜ ਕੰਡਾ ਲੱਗਿਆ ਤੇ ਕੋਈ ਫੂਸ ਵੀ ਜ਼ਿਆਦਾ ਨਹੀਂ ਨਿਕਲ ਰਿਹਾ ਹਨਾ। ਮੰਨ ਕੇ ਚਲੋ ਵੀ ਆਹ ਇੱਕ ਟਰਾਲੀ ਦਾ ਫੂਸ ਆਹ ਹੈ ਆਪਣਾ, ਤੇ ਇਹ ਆਹ ਪੱਕੀ ਉਹਦੇ ਵਾਲੀ ਆ ਗਈ ਆਪਣੀ ਝਾੜੂ ਵਾਲੀ, ਤੇ ਉਧਰ ਪਿਆ ਥੋੜਾ ਜਿਹਾ ਹਨਾ, ਉਹ ਪਿਆ, ਤੇ ਇੰਨਾ ਕੁ ਫੂਸ ਨਿਕਲਿਆ ਬਾਈ। ਗੱਟੇ ਹੀ ਬਹੁਤ ਭਰ ਰਹੇ ਨੇ ਯਾਰ, ਜੀਰੀ ਵਜਨ ਹੀ ਨਹੀਂ ਦੇ ਰਹੀ ਉਹਨਾਂ। ਜਿਵੇਂ ਮੰਨ ਕੇ ਚਲੋ ਅੱਗੇ ਅੱਜ ਆਪਾਂ ਸਵੇਰੇ ਕੰਡੇ ਕਰੇ ਦੇ ਟਰਾਲੀਆਂ ਦੇ, ਜਿਹੜੀ ਟਰਾਲੀ 'ਚ ਪਝੱਤਰ ਕੁਆਂਟਲ ਪੈਂਦੇ ਨੇ ਬਾਈ, ਉਹਦੇ 'ਚ ਸਤਾਹਠ ਅਠਾਹਠ ਹੀ ਰਹਿ ਗਏ। ਹੁਣ ਮੰਨ ਕੇ ਚਲੋ ਉਹਦੇ 'ਚ ਦਸ ਵਿੱਘੇ ਦੀ ਜੀਰੀ ਪੈਂਦੀ ਆ ਹਨਾ, ਦਸ ਕੁਆਂਟਲ ਤਾਂ ਸਿੱਧੇ ਹੀ ਉੜ ਗਏ ਬਾਈ, ਕੁਆਂਟਲ ਵਿੱਘਾ ਤਾਂ ਉੱਥੇ ਹੀ ਉੜ ਗਿਆ ਆਪਣਾ, ਬਾਕੀ ਇੱਥੇ ਉੜੀ ਜਾਂਦਾ। ਹੁਣ ਤੁਸੀਂ ਆਹ ਹਿਸਾਬ ਲਾ ਲਓ ਵੀ ਗੱਟਾ ਐਨ ਫੁੱਲ ਭਰ ਰਿਹਾ ਆ। ਮੇਰਾ ਅੰਦਾਜ਼ਾ ਜਿਹਾ ਵੀ ਸੌ ਸਵਾ ਸੌ ਬੋਰੀ ਆ ਹੋਣੀ ਆ, ਪਰ ਫੇਰ ਵੀ ਬਾਈ ਝਾੜ ਬਹੁਤ ਜ਼ਿਆਦਾ ਘੱਟ ਆ ਯਾਰ, ਕੋਈ ਸਵਾਦ ਜੇ ਵਾਲਾ ਕੰਮ ਨਹੀਂ ਐਤਕੀ ਹੋਇਆ ਹੈਗਾ। ਬਾਈ ਝਾੜੂ ਮਾਰ ਲਓ ਯਾਰ, ਐਂ ਕਾਹਨੂੰ ਕਰਦੇ ਹੋ? ਆਹੀ ਦੋ ਮਣ ਦਾਣੇ ਸਾਨੂੰ ਬਚਣੇ ਨੇ ਐਤਕੀ ਤਾਂ, ਮੈਨੂੰ ਲੱਗਦਾ ਨਹੀਂ ਹੈਗਾ ਵੀ ਇਹ ਵੀ ਬਚਣਗੇ। ਤੇ ਬਾਈ ਕੋਈ ਸੁਕਾਈ ਨਹੀਂ ਪਾਈ, ਕੋਈ ਫੋਲੀ ਨਹੀਂ ਹੈਗੀ, ਮੌਚਰ ਸਹੀ ਆਇਆ ਆਪਣਾ ਹਨਾ, ਪਰ ਬਾਈ ਝਾੜ ਬਹੁਤ ਘੱਟ ਆ ਯਾਰ। ਤੇ ਆਪਣੀਆਂ ਬਾਈ ਤਿੰਨ ਟਰਾਲੀਆਂ ਉੱਧਰ ਲਾਈਆਂ ਹੋਈਆਂ ਨੇ, ਦੋ ਉੱਧਰ ਆਪਣੀ ਗੱਡੀ ਦੇ ਪਰਲੇ ਪਾਸੇ ਪਈਆਂ ਨੇ, ਤਰਪਾਲ ਆਪਾਂ ਨੇ ਪਵਾਤੀ ਉਹਨਾਂ ਤੇ। ਹੁਣ ਬੰਦੇ ਕਹਿੰਦੇ ਵੀ ਅਸੀਂ ਲੇਟ ਹੋਵਾਂਗੇ, ਤੜਕੇ ਭਰਨਗੇ ਉਹਨੂੰ। ਜੀਰੀ ਬਾਈ ਸੁੱਕੀ ਆ, ਜਿਵੇਂ ਇੱਕ ਬਾਈ ਦਾ ਕਮੈਂਟ ਆਇਆ ਵਾ ਤੀ, ਉਹ ਕਹਿੰਦਾ ਤੀ ਹਰੇ ਨਾੜ ਵਾਲੀ ਦਾ ਮੌਚਰ ਚੌਵੀ ਪੱਚੀ ਆਊਗਾ। ਬਾਈ ਆਪਾਂ ਤਕਰੀਬਨ ਦੋ ਦਿਨ ਘਰੇ ਹੀ ਰੱਖੀਆਂ ਨੇ ਟਰਾਲੀਆਂ ਤੇ ਅੱਜੇ ਲਾਹੀਆਂ ਦੀ। ਆਹ ਦੇਖ ਲਓ ਤੁਸੀਂ, ਐਨ ਸੁੱਕੀ ਜੀਰੀ ਆ, ਪਰ ਬਾਈ ਜੀਰੀ ਵਜਨ ਨਹੀਂ ਦੇ ਰਹੀ। ਇਹਦਾ ਕੀ ਹੱਲ ਆ ਦੱਸੋ ਹੁਣ? ਇਹ ਬਾਈ ਮੀਂਹ ਕਰਕੇ ਸਾਰੀਆਂ ਹੀ ਚੀਜ਼ਾਂ ਤੇ ਇਫੈਕਟ ਪਿਆ। ਨਹੀਂ ਨਹੀਂ ਕਰਦੇ ਮੋਟਾ ਜਿਹਾ ਮੇਰਾ ਅੰਦਾਜ਼ਾ ਵੀ ਪੰਦਰਾਂ ਹਜ਼ਾਰ ਰੁਪਇਆ ਕਿੱਲੇ ਮਗਰ ਝੋਨਾ ਘਟ ਜਾਣਾ ਐਤਕੀ, ਪੰਦਰਾਂ ਹਜ਼ਾਰ ਰੁਪਇਆ ਪੱਕਾ ਘਟਣਾ ਇੱਕ ਕਿੱਲੇ ਮਗਰ ਹਨਾ। ਤੇ ਬਾਈ ਆ ਵੀ ਦੇਖ ਲਓ ਮਜ਼ਦੂਰ ਲੱਗੇ ਹੋਏ ਨੇ, ਇਹਨਾਂ ਦਾ ਵੀ ਐਤਕੀ ਆੜਤੀਏ ਨਾਲ ਕਰਿਆ ਹੋਇਆ, ਕਹਿੰਦੇ ਤੀਹ ਹਜ਼ਾਰ ਕੱਟਾ। ਮਹਾ ਬਾਈ ਐਤਕੀ ਨਹੀਂ ਤੀਹ ਤੂੰ ਹਜ਼ਾਰ ਕੱਟਾ ਹੁੰਦਾ। ਮਹਾ ਜਿਹੜੇ ਹਿਸਾਬ ਦੇ ਲੱਛਣ ਲੱਗਦੇ ਨੇ, ਵੀਹ ਕੱਟੇ ਕਿੱਲੇ ਮਗਰ ਘਟ ਰਹੇ ਨੇ ਬਾਈ।
ਜੇ ਅੱਗੇ ਆਪਣੇ ਨੱਬੇ ਤੋਂ ਪਚਾਨਵੇਂ ਸਾਢੇ ਸੈਂਤੀ ਕਿਲੋ ਦੀ ਭਰਤੀ ਆ, ਨੱਬੇ ਤੋਂ ਪਚਾਨਵੇਂ ਕੱਟੇ ਆਪਣੇ ਹੁੰਦੇ ਨੇ ਕਿੱਲੇ ਦੇ, ਹਨਾ। ਐਤਕੀ ਉਹੀ ਕੱਟੇ ਹੋਣੇ ਨੇ ਸੱਤਰ ਤੋਂ ਪਝੱਤਰ, ਅੱਸੀ ਲਾ ਲਓ, ਜਾਣੀ ਉਹੀ ਤੀਹ ਤੋਂ ਥੱਲੇ ਹੀ ਝਾੜ ਰਹੂਗਾ ਬਾਈ, ਤੀਹ ਤੋਂ ਉੱਪਰ ਨਹੀਂ ਮੈਨੂੰ ਜਾਂਦਾ ਲੱਗਦਾ ਹੈਗਾ। ਛੇ ਕੁਆਂਟਲ ਤੋਂ ਦਬੂਗੀ ਅਗੇਤੀ ਛੱਬੀ। ਟਰਾਲੀਆਂ 'ਚ ਬਾਈ ਬਹੁਤ ਲੱਗੀ ਆ, ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂ ਟਰਾਲੀਆਂ ਆਪਣੀਆਂ ਮਿਣੀਆਂ ਵੀਆਂ ਨੇ, ਹਨਾ, ਆਪਾਂ ਨੂੰ ਪਤਾ ਵੀ ਇੰਨਾ ਵਜਨ ਪੈਂਦਾ ਆਪਣੀ ਟਰਾਲੀ 'ਚ। ਪਰ ਬਾਈ ਜੀਰੀ ਵਜਨ ਨਹੀਂ ਦੇ ਰਹੀ। ਉਦੋਂ ਆਪਾਂ ਨੇ ਸੋਲਾਂ ਬਾਨਵੇਂ ਦਾ ਵੀ ਇਹੀ ਦੇਖਿਆ ਸੀ, ਸੋਲਾਂ ਬਾਨਵੇਂ ਨੇ ਵੀ ਵਜਨ ਨਹੀਂ ਦਿੱਤਾ ਹੈਗਾ। ਜਿੰਨੀ ਜੀਰੀ ਲੱਗਦੀ ਤੀ ਟਰਾਲੀ 'ਚ ਉਨੀ ਹੋਈ ਨਹੀਂ ਹੈਗੀ ਉਹ। ਤੇ ਬਾਈ ਕੰਡਾ ਚੱਲੀ ਜਾਂਦਾ, ਤੇ ਬਾਕੀ ਤੁਹਾਨੂੰ ਅਪਡੇਟ ਬਾਈ ਦਿੰਦੇ ਰਹਾਂਗੇ। ਤੇ ਆਪਣਾ ਝੋਟਾ ਖੜਾ ਬਾਈ, ਦੇਖੋ ਜੱਚਦੀ ਆ ਨਾ ਪੂਰੀ ਐਨ ਐਨ ਜਾਨ ਕੱਢਦੀ ਆ ਦੇਖੋ। ਤੇ ਬਾਈ ਸਰਕਲ ਸਾਰਾ ਐਤਕੀ ਬਾਜ਼ਾਰ ਦਾ ਵੀ ਸਰਕਲ ਡਾਊਨ ਆ। ਮੈਂ ਬਾਜ਼ਾਰ 'ਚ ਫਿਰ ਕੇ ਆਇਆ ਤੀ, ਬਾਜ਼ਾਰ ਦਾ ਸਰਕਲ ਵੀ ਡਾਊਨ ਆ। ਕਿਉਂ ਬਾਈ ਸਾਡੀਆਂ ਫਸਲਾਂ ਤੇ ਹੀ ਸਾਰਾ ਕੁਝ ਚੱਲਣਾ। ਜੇ ਕਿਸੇ ਨੂੰ ਘਮੰਡ ਹੋਵੇ ਨਾ ਵੀ ਇਹ ਸਾਡੀ ਦੁਕਾਨਦਾਰੀ ਐ ਆ ਫਲਾਣਾ ਧਮਕਾਣਾ, ਬਾਈ ਬਾਜ਼ਾਰ 'ਚ ਵੀ ਨਹੀਂ ਉਹ। ਮੇਰਾ ਹਰੇਕ ਸਾਲ ਬਾਈ ਇਹ ਤਜਰਬਾ, ਕਿਉਂ ਇੱਥੇ ਭਾਦਸੋਂ ਦਾ ਬਾਜ਼ਾਰ ਲਵੇ ਆਪਾਂ ਦੇਖਦੇ ਆ, ਜਿਹੜੇ ਸਾਲ ਫਸਲਾਂ ਦਾ ਝਾੜ ਵੱਧ ਹੁੰਦਾ ਉਹ ਸਾਲ ਬਾਜ਼ਾਰ 'ਚ ਰੌਣਕ ਆ ਜਿਹੜੀ ਉਹ ਵੱਧ ਹੁੰਦੀ ਆ। ਆਹ ਦੇਖ ਲਓ ਐਤਕੀ ਬਾਜ਼ਾਰ 'ਚ ਵੀ ਐਤਕੀ ਰੌਣਕ ਨਹੀਂ ਹੈਗੀ। ਆਹ ਦੇਖ ਲਓ ਹਜੇ ਅੱਠ ਕੁ ਵਜੇ ਦਾ ਟਾਈਮ ਹੋਇਆ, ਸਾਰਾ ਬਾਜ਼ਾਰ ਬੰਦ ਆ। ਨਹੀਂ ਅੱਗੇ ਬਾਈ ਦੇਖਦੇ ਹੁੰਦੇ ਆ ਜਿਹੜੇ ਸਾਲ ਝਾੜ ਚੰਗਾ ਹੁੰਦਾ, ਜਿਵੇਂ ਕਣਕਾਂ ਦਾ ਝਾੜ ਚੰਗਾ ਹੁੰਦਾ, ਪਤਾ ਲੱਗਦਾ ਬਾਜ਼ਾਰ 'ਚ ਵੀ ਵੀ ਹਾਂ ਝਾੜ ਚੰਗਾ ਹੈ, ਹਨਾ। ਤੇ ਬਾਈ ਝਾੜ ਤਾਂ ਐਤਕੀ ਬਸ ਰੱਬ ਦਾ ਹੀ ਨਾਮ ਆ। ਆਪਾਂ ਤਾਂ ਬਾਈ ਇਹੀ ਅਰਦਾਸ ਕਰਦੇ ਆ ਵੀ ਰੱਬ ਨੇ ਜਿਹੜੇ ਚਾਰ ਦਾਣੇ ਆਪਾਂ ਨੂੰ ਦਿੱਤੇ ਨੇ ਵਾਧੂ ਆ, ਸ਼ੁਕਰ ਕਰਦੇ ਆ ਆਪਾਂ ਪਰਮਾਤਮਾ ਦਾ। ਬਾਈ ਸ਼ੁਕਰ ਏ ਕਰਨਾ ਪੈਣਾ ਪਰਮਾਤਮਾ ਦਾ, ਕਿਉਂ ਜਿਨ੍ਹਾਂ ਦੇ ਬਾਈ ਐਤਕੀ ਚਾਰ ਦਾਣੇ ਵੀ ਨਹੀਂ ਹੋਏ ਹੈਗੇ ਉਹ ਵੀ ਤਾਂ ਸਬਰ ਕਰਨਗੇ। ਚਲੋ ਆਪਣੇ ਘੱਟ ਨਿਕਲੀਆਂ ਨੇ ਤਾਂ ਸਬਰ ਕਰੋ ਬਾਈ, ਕੋਈ ਗੱਲ ਨਹੀਂ। ਤੇ ਵੀਰ ਬਣ ਕੇ ਠੇਕੇ ਨਾ ਚੱਕਿਓ, ਆਪਾਂ ਤਾਂ ਇਹੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਬਾਈ ਠੇਕੇ ਨਾ ਚੱਕਿਓ। ਜਿਹੜੇ ਰੇਟ ਤੁਹਾਡੇ ਕੋਲ ਪਿਛਲੇ ਸਾਲ, ਚਾਹੇ ਹੁਣ ਅੱਜ ਵੀ ਮੈਸੇਜ ਆਇਆ ਵਾ ਤੀਗਾ ਬਈ ਜਿਹੜੀਆਂ ਕਣਕਾਂ ਦਾ ਰੇਟ ਆ, ਮੈਨੂੰ ਮਲੀਮੇ ਦੱਸ ਰਿਹਾ ਸੀ, ਕਹਿੰਦਾ ਇੱਕ ਸੌ ਸੱਠ ਰੁਪਈਏ ਵੱਧ ਗਿਆ। ਬਾਈ ਇੱਕ ਸੌ ਸੱਠ ਨੂੰ ਵਧੇ ਵੇ ਨੂੰ ਕੀ ਕਰਾਂਗੇ, ਜਦ ਆਪਾਂ ਪਹਿਲਾਂ ਹੀ ਕਿੱਲੇ ਚੋਂ ਪੰਦਰਾਂ ਪੰਦਰਾਂ ਹਜ਼ਾਰ ਦਾ ਘਾਟਾ ਖਾਈ ਬੈਠੇ ਆ, ਹਨਾ। ਤਾਂ ਬਾਈ ਬਣ ਕੇ ਯਾਰ ਜਿਹੜੇ ਠੇਕੇ ਦੇ ਰੇਟ ਨੇ ਉਹ ਨਾ ਚੱਕਿਓ ਬਾਈ, ਜ਼ਮੀਨਾਂ ਮਿਲ ਜਾਣਗੀਆਂ, ਕੋਈ ਨਹੀਂ ਐ ਹੈਗਾ ਵੀ ਹਾਂ ਕੋਈ ਵਿਹਲਾ ਰਹੂਗਾ ਜਾਂ ਕਿਸੇ ਨੂੰ ਮਿਲਣੀ ਨਹੀਂ ਹੈਗੀ। ਬਾਈ ਜ਼ਮੀਨਾਂ ਮਿਲ ਜਾਣਗੀਆਂ, ਉਹ ਟੈਨਸ਼ਨ ਨਾ ਲਿਓ। ਕਿਉਂ ਬਾਈ ਜੇ ਉਹਦਾ ਕਹਣਾ ਆਪਾਂ ਨੇ ਰੇਟ ਚੱਕ ਹੀ ਅਗਲੇ ਨੂੰ ਦੇਣਾ, ਫਿਰ ਉਹ ਚੀਜ਼ ਦਾ ਫਾਇਦਾ ਵੀ ਕੋਈ ਨਹੀਂ। ਕਮਾ ਕੇ ਜੇ ਕਿਸੇ ਨੂੰ ਦੇਣਾ ਉਹਦਾ ਕੋਈ ਫਾਇਦਾ ਨਹੀਂ ਹੈਗਾ। ਆਪਣੀ ਹੱਕ ਸੱਚ ਦੀ ਆਪਾਂ ਕਿਰਤ ਕਰਦੇ ਆ ਸਾਰੇ ਕਿਸਾਨ ਭਰਾ, ਹਨਾ।
ਬਾਈ ਜਿਹੜੇ ਚਾਰ ਪੈਸੇ ਨੇ ਆਪਾਂ ਨੂੰ ਵੀ ਬਚਣੇ ਚਾਹੀਦੇ ਨੇ ਯਾਰ, ਆਪਾਂ ਕਿਹੜਾ ਕਿਸੇ ਤੋਂ ਲੈ ਕੇ ਖਾਂਦੇ ਆ। ਆਪਣੀ ਤਾਂ ਬਾਈ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਪਿੰਡ ਵਾਲਿਆਂ ਨੂੰ ਵੀ, ਆਪਾਂ ਤਾਂ ਇਹੀ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਬਾਈ ਠੇਕੇ ਨਾ ਚੱਕਿਓ, ਕਿਉਂ ਆਪਣਾ ਛੱਬੀ ਝੋਨਾ ਪੂਰਾ ਟੌਪ ਦਾ ਝੋਨਾ ਦੀ ਇਹ, ਐਨ ਫੁੱਲ ਬਟਾ ਫੁੱਲ ਟੌਪ ਦਾ ਝੋਨਾ ਦੀ, ਪਰ ਇਹੀ ਨਹੀਂ ਜਾਂ ਛੇ ਤੱਕ ਜਾ ਰਿਹਾ। ਫਿਰ ਬਾਈ ਹੁਣ ਜਿਹੜੇ ਅੱਸੀ ਅੱਸੀ ਹਜ਼ਾਰ ਵਾਲੇ ਲਈ ਬੈਠੇ ਨੇ ਉਹਨਾਂ ਦਾ ਕੀ ਬਣੂ? ਚਲੋ ਆਪਣੇ ਤਾਂ ਰੇਟ ਬਾਈ ਫੇਰ ਵੀ ਸਹੀ ਲਿਆ ਵਾ ਆਪਣਾ ਹਨਾ, ਵਾਹਣ ਆਪਾਂ ਕਦੇ ਵੀ ਰੇਟ ਚੱਕ ਕੇ ਨਹੀਂ ਕਦੇ ਵੀ ਜ਼ਮੀਨ ਲਈ ਹੈਗੀ, ਨਾ ਕਿਸੇ ਦੇ ਉੱਪਰ ਥੱਲੀ ਕਰਕੇ। ਆਪਾਂ ਜਿਹੜਾ ਬੰਦਾ ਆਪਣੇ ਕੋਲ ਆਪ ਆਉਂਦਾ ਵੀ ਹਾਂ ਭਾਈ ਅਸੀਂ ਤੁਹਾਨੂੰ ਜ਼ਮੀਨ ਦੇਣੀ ਆ, ਆਪਾਂ ਉਹਦੀ ਉਹ ਜ਼ਮੀਨ ਲੈਂਦੇ ਆ। ਆਪਣੇ ਕੋਲ ਉਹੋ ਜਿਹਾ ਕੰਮ ਨਹੀਂ ਹੈਗਾ ਵੀ ਆਪਾਂ ਹਰੇਕ ਦੀ ਉਹ ਜ਼ਮੀਨ ਚੱਕ ਕੇ ਲੈ ਲਾਂਗੇ ਹਨਾ। ਤੇ ਬਾਈ ਇਹੀ ਕਹਿੰਦੇ ਆ ਵੀ ਪਰਮਾਤਮਾ ਨੇ ਜੋ ਦੇਤਾ ਆਪਾਂ ਸ਼ੁਕਰ ਕਰਦੇ ਆ, ਜੇ ਇਹ ਵੀ ਨਾ ਆਪਣੇ ਹੱਥ ਪੱਲੇ ਆਉਂਦੇ ਆਪਾਂ ਫੇਰ ਵੀ ਕੀ ਕਰਦੇ ਹਨਾ। ਠੇਕੇ ਵਾਲੇ ਨੇ ਬਾਈ ਠੇਕਾ ਲੈ ਜਾਣਾ, ਦਵਾਈਆਂ ਵਾਲੇ ਨੇ ਦਵਾਈ ਦੇ ਪੈਸੇ ਲੈ ਜਾਣੇ ਨੇ, ਠੀਕ ਆ, ਜਿਹੜਾ ਖਰਚਾ ਕੰਬਾਈਨ ਵਾਲੇ ਨੇ ਕੰਬਾਈਨ ਵਾਲੇ ਲੈ ਜਾਣੇ ਨੇ ਹਨਾ। ਤੇ ਬਾਈ ਆਪਾਂ ਤਾਂ ਇਹੀ ਸ਼ੁਕਰ ਕਰਦੇ ਆ ਜਿਹੜਾ ਆਪਣੇ ਪੱਲੇ ਪੈ ਗਿਆ ਪਰਮਾਤਮਾ ਨੇ ਦਾ ਬਹੁਤ ਸ਼ੁਕਰ ਆ ਇਹ ਚੀਜ਼ 'ਚ ਹਨਾ। ਤਾਂ ਭਾਈ ਬਣ ਕੇ ਬਾਈ ਠੇਕੇ ਨਾ ਚੱਕਿਓ, ਐਤਕੀ ਕੰਮ ਔਖਾ, ਬਹੁਤ ਜ਼ਿਆਦਾ ਔਖਾ। ਪਿਛਲੇ ਸਾਲ ਨਾਲੋਂ ਠੇਕੇ ਵਧੇ ਨੇ, ਜੀਰੀ ਪੰਦਰਾਂ ਹਜ਼ਾਰ ਰੁਪਇਆ ਕਿੱਲੇ ਦੀ ਹਰੇਕ ਬਾਈ ਦੀ ਟੁੱਟਣੀ ਆ, ਚਾਹੇ ਅਗੇਤੀ ਆ। ਜਿਹੜੀਆਂ ਬਾਈ ਅਗੇਤੀਆਂ ਨੇ, ਚਲੋ ਆਪਾਂ ਛੱਬੀਆਂ ਦਾ ਆਪਾਂ ਨੂੰ ਅੱਗੇ ਵੀ ਪਤਾ ਵੀ ਚਲੋ ਜਿਹੜੀ ਅਗੇਤੀ ਆਪਾਂ ਛੱਬੀ ਲਾਉਣੇ ਆਲੂ ਵਾਲੇ ਬਾਣਾਂ 'ਚ ਵੀ ਝਾੜ ਘੱਟ ਹੁੰਦਾ, ਪਛੇਤੀ ਦਾ ਵੱਧ ਹੁੰਦਾ। ਬਾਈ ਪਛੇਤੀਆਂ ਹਲਦੀ ਨੇ ਮਾਰ ਲੀਆਂ, ਅਗੇਤੀਆਂ ਦਾ ਊਂ ਝਾੜ ਘੱਟ ਗਿਆ ਹਨਾ। ਬਾਸਮਤੀ ਦਾ ਬਾਈ ਊਂ ਨਹੀਂ ਰੇਟ ਰਿਹਾ ਹੈਗਾ ਹਨਾ। ਹੁਣ ਕਣਕ ਕਿੰਨੇ ਕ ਪੈਸੇ ਪੂਰੇ ਕਰ ਦੂਗੀ ਆਪਣੇ, ਠੀਕ ਆ। ਬਾਈ ਬਣ ਕੇ ਗਰੇਜੇ ਕਰਿਓ, ਘੱਟ ਕਰ ਲਿਓ, ਕਮਾ ਕੇ ਕਿਸੇ ਨੂੰ ਥੋੜੀ ਦੇਣੇ ਨੇ ਆਪਾਂ ਨੇ ਹਨਾ, ਠੀਕ ਆ ਨਾ। ਤੇ ਬਾਈ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ ਬਾਈ, ਤੁਹਾਨੂੰ ਵਧੀਆ ਵਧੀਆ ਚੀਜ਼ਾਂ ਆਪਾਂ ਦੱਸਦੇ ਰਿਹਾ ਕਰਾਂਗੇ ਹਨਾ।
ਨੀਰਾ ਵੱਢਣ ਆਈ ਦੀ ਮਿੱਤਰੋ ਸਿਖਰ ਦੁਪਹਿਰੇ ਚ, ਗਰਮੋ ਗਰਮੀ ਹੋਇਆ ਪਿਆ ਸੱਤਾ ਵਾਵਾ ਜ਼ਿਆਦੇ। ਨੀਰਾ ਲੱਦ ਰਹੇ ਆ, ਬਿਮਾਰ ਹੋਏ ਪਏ ਯਾਰ ਸਾਰੇ ਹੀ ਜਾਣੇ, ਬੁਖਾਰ ਪਤਾ ਨਹੀਂ ਕਿਹੜਾ ਵਾਇਰਸ ਜਾਂ ਹੋ ਰਿਹਾ, ਪਤਾ ਨਹੀਂ ਜੀਰੀ ਜੀਰੀ ਚ ਕੋਈ ਹਲਦੀ ਵਾਲਾ ਵਾਇਰਸ ਪੈ ਗਿਆ ਉਹਦੇ ਕਰਕੇ।
ਰਾਤ ਮੰਡੀ ਚ ਲੰਘ ਗਈ, ਹੁਣ ਫੇਰ ਮੰਡੀ 'ਚ ਜਾਣਾ।
ਹਾਂ, ਹੁਣ ਨੀਰਾ ਤਾਂ ਕਰਕੇ ਦੁਪਹਿਰੇ ਵੱਢਣਾ ਪੈ ਰਿਹਾ। ਤੇ ਇੱਧਰ ਕਰਚੇ ਵੱਢਤੇ ਆਪਾਂ ਨੇ, ਬੇਲਰ ਹਲੇ ਆਊਗਾ ਕਿਉਂਕਿ ਮੀਂਹ ਦੱਸਿਆ ਹੋਇਆ ਬਾਈ ਯਾਰ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਮੀਂਹ ਦੇਖ ਕੇ ਕਰਿਓ ਆਲੂ ਦੀ ਬਿਜਾਈ।
ਹਲੇ ਬਾਈ ਆਲੂ ਬੀਜਣੇ ਨੇ, ਬੀ ਕਢਾ ਕੇ ਲਿਆਉਣਾ ਕੱਲ ਨੂੰ।
ਹੋਰ ਤੇ
ਬੀ ਵੀ ਸਾਲਾ ਇੱਕ ਸਟੋਰ 'ਚ ਨਹੀਂ ਹੈਗਾ, ਦੋ 'ਚ ਹੈ, ਦੋ ਟਰਾਲੀਆਂ ਜਾਣਗੀਆਂ ਅੱਡ ਅੱਡ।
ਹਾਂ ਹਾਂ ਹੋਰ ਤੇ ਬਾਈ ਇੱਧਰ ਆਪਣਾ ਆਹ ਚਾਚੇ ਉਹਨਾਂ ਦਾ ਖੇਤ ਆ, ਇਹਨਾਂ ਨੇ ਮਤਲਬ ਐਸ ਐਮ ਐਸ ਤੋਂ ਵਢਾਈ ਮਤਲਬ ਪਹਿਲਾਂ, ਤੇ ਫਿਰ ਉਹਦੇ ਬਾਅਦ ਮਲਚਰ ਫੇਰਿਆ, ਫਿਰ ਬਾਈ ਰੋਟਾਵੇਟਰ, ਫਿਰ ਪਲਾਓ ਬਾਈ, ਫਿਰ ਫਿਰ ਰੋਟਾਵੇਟਰ। ਹੁਣ ਸਰਕਾਰ ਤਾਂ ਕਹਿੰਦੀ ਵੀ ਅੱਗ ਨਾ ਲਾਓ, ਪਰ ਇੱਕਣ ਖਰਚਾ ਵੀ ਦੇਖੋ ਬਾਈ ਕਿੰਨਾ ਆਉਂਦਾ।
ਹਲੇ ਦੋ ਵਾਰ ਰੋਟਾਵੇਟਰ।
ਹਾਂ, ਜੇ ਆਪਾਂ ਆਲੂ ਦੀ ਬਿਜਾਈ ਕਰਨੀ ਆ, ਸਰਕਾਰ ਨੂੰ ਕੋਈ ਨਾ ਕੋਈ ਤਾਂ ਫੰਡ ਦੇਣਾ ਚਾਹੀਦਾ ਇਹਦੇ ਵਾਸਤੇ, ਬੋਨਸ ਜਾਂ ਕੁਝ ਹੋਰ ਬਾਈ, ਵੀ ਹਾਂ ਕਿਸਾਨ ਆ ਜਿਹੜਾ ਉਹਨੂੰ ਕੋਈ ਫਾਇਦਾ ਤਾਂ ਹੋਵੇ। ਇੰਨਾ ਡੀਜ਼ਲ ਲੱਗਦਾ ਬਾਈ ਯਾਰ, ਥੋੜਾ ਮੋਟਾ ਥੋੜੀ ਲੱਗਦਾ। ਸੱਤੇ ਆਪਣਾ ਪਹਿਲੀ ਵਾਰ ਇੱਕ ਤਾਂ ਐਸਐਮਐਸ ਤੋਂ ਵਢਾਉਣੇ ਜੇ ਆਪਣਾ ਪੰਜ ਸੌ ਰੁਪਏ ਤਾਂ ਵਢਾਈ ਦਾ ਵੱਧ।
ਪਤਾ ਕੀ ਗੱਲ ਆ, ਤੈਨੂੰ ਮੈਂ ਦੱਸਦਾ।
ਹਨਾ, ਪੰਜ ਸੌ ਰੁਪਏ ਵਢਾਈ ਦਾ ਵੱਧ।
ਹਜੇ ਹਜੇ ਆਪਾਂ ਨੇ ਕੁਝ ਨਹੀਂ ਕਰਿਆ।
ਹਾਂ।
ਮੰਨ ਕੇ ਚੱਲ ਤਿੰਨ ਸਾਢੇ ਕੁ ਤਿੰਨ ਕਿੱਲੇ ਆਲੂਆਂ ਦੇ ਬੀਜੇ ਨੇ, ਪੰਦਰਾਂ ਕੁ ਕਿੱਲੇ, ਬਾਰਾਂ ਤੇਰਾਂ ਕੁ, ਪੰਦਰਾਂ ਤਾਂ ਵੱਡੇ ਨਹੀਂ ਗਏ, ਜੀਰੀ ਦੇ ਵੱਡੇ ਨੇ।
ਹਾਂ
ਵੀਹ ਹਜ਼ਾਰ ਤੋਂ ਉੱਪਰ ਡੀਜ਼ਲ ਲੰਘ ਗਿਆ।
ਹਾਂ
ਹੁਣ ਅੱਜ ਗੱਡੀ ਆਊਗੀ, ਹੁਣ ਅੱਜ ਬਾਈ ਘਰੇ ਤਿੰਨ ਚਾਰ ਢੋਲ ਭਰਾਵਾਂਗੇ।
ਢੋਲ ਭਰਨ ਆਉਣਗੇ, ਨਾਲੇ ਕੱਲ ਕਹਿ ਰਿਹਾ ਸੀ।
ਕੱਲ ਆਇਆ ਨਹੀਂ ਹੈਗਾ, ਗੱਡੀ ਦੂਰ ਗਈ ਸੀ ਕਿਤੇ।
ਤੇ ਮੈਨੂੰ ਐ ਦੱਸ, ਪੰਜ ਸੌ ਤਾਂ ਐਸਐਮਐਸ ਦੀ ਵਢਾਈ ਦਾ ਵੱਧ ਹਨਾ, ਮਲਚਰ ਤੇ ਕਿੰਨੇ ਦਾ ਤੇਲ ਖਾ ਜਾਂਦਾ ਟਰੈਕਟਰ ਕਿੱਲੇ ਦਾ?
ਹੂੰ ਯਾਰ ਦੇਖਤੇ ਜੀ, ਮੇਰੀਆਂ ਤਾਂ ਇਹ ਸਿੱਧੀਆਂ ਹੀ ਫਿਗਰਾਂ ਨੇ, ਠੀਕ ਆ।
ਮੈਂ ਜੋ ਪੁੱਛ ਰਿਹਾ। ਹਾਂ ਹਾਂ
ਕਹਿਣ ਨੂੰ ਕੋਈ ਕਹਿੰਦਾ ਮੇਰਾ ਪੰਜ ਲੀਟਰ ਖਾਂਦਾ, ਕੋਈ ਕਹਿੰਦਾ ਮੇਰਾ ਸੱਤ ਖਾਂਦਾ।
ਹਾਂ ਹਾਂ ਹਾਂ
ਜਿਹੜੇ ਸੰਦ ਨੇ ਦਸ ਲੀਟਰ ਇੱਕ ਵਾਰ ਦਾ ਡੀਜ਼ਲ ਲੱਗਦਾ ਹੀ ਲੱਗਦਾ।
ਹਾਂ
ਜੇ ਤਾਂ ਆਪਾਂ ਦੇਖ ਆਏ ਆ ਵੀ ਹਾਂ ਦਿਹਾੜੀ ਲਾਉਣੇ ਆ, ਫੇਰ ਤਾਂ ਖੱਤਾ ਟਰੈਕਟਰ ਨੌ ਕਿੱਲੇ ਵੀ ਬਾਹ ਹੁੰਦਾ, ਦਸ ਵੀ ਬਾਹ ਹੁੰਦਾ।
ਹੂੰ ਠੀਕ ਹੈ ਠੀਕ ਹੈ।
ਪਰ ਬਾਈ ਜਦ ਐਂ ਚੱਲਦਾ ਨਾ ਵੀ ਦੋ ਕਿੱਲੇ ਬਾਹ ਲਏ, ਤਿੰਨ ਬਾਹ ਲਏ, ਮਲਚਰ ਤੇ ਵੀ ਸੱਤ ਅੱਠ ਲੀਟਰ ਨੌ ਲੀਟਰ ਤੇਲ ਖਾਊਗਾ, ਰੂਟਾਵੇਟਰ ਤੇ ਦਸ
ਚੱਲ ਤੂੰ ਯਾਰ ਸਿੱਧਾ ਪਹਿਲਾਂ ਆਪਾਂ ਹਿਸਾਬ ਲਾਈਏ, ਪੰਜ ਸੌ ਰੁਪਇਆ ਇਹਦਾ ਐਸਐਮਐਸ ਦਾ ਵਢਾਈ ਦਾ ਵੱਧ, ਮਲ ਮਲਚਰ ਤੇ ਕਿੰਨੇ ਦਾ ਵੱਧ?
ਪੰਜਾਹ ਲੀਟਰ ਤੇਲ ਲੱਗਦਾ ਜੀ, ਪੰਜਾਹ ਲੀਟਰ ਤੇਲ ਲੱਗਦਾ।
ਉਹ ਯਾਰ ਉਹ ਤਾਂ ਪਤਾ ਮੈਨੂੰ ਪੰਜਾਹ ਲੀਟਰ ਵੱਧ ਲੱਗਦਾ, ਆਪਾਂ ਕੱਲੇ ਕੱਲੇ ਦਾ ਉਹ ਵੀ ਤਾਂ ਦੱਸਣਾ ਨਾ ਐਕਸਕਿਊਜ਼ ਵੀ ਹਾਂ ਵੀ ਕੱਲ ਨੂੰ ਕੋਈ ਐ ਨਾ ਕਹਦੇ ਪੰਜਾਹ ਕਾਹਦੇ ਤੇ ਲੱਗਦਾ।
ਮਹਾਂ ਪੰਜਾਹ ਦੱਸ ਤਾਂ ਰਿਹਾ ਤੈਨੂੰ ਮੈਂ।
ਦੇਖੋ ਬਈ ਨੌ ਲੀਟਰ ਅੱਠ ਨੌ ਲੀਟਰ ਮਲਚਰ ਤੇ ਲੱਗ ਜਾਂਦਾ, ਪਲਾਓ ਤੇ ਲੱਗ ਜਾਂਦਾ।
ਐਂ ਤਾਂ ਚਾਹੇ ਬਾਈ ਜੇ ਭਜਾ ਕੇ ਫੇਰਨਾ, ਚਾਹੇ ਦੋ ਲੀਟਰ ਨਾਲ ਵੀ ਫੇਰ ਲਿਓ, ਪਰ ਜੇ ਮਲਚਰ ਫੇਰਨਾ ਫੇਰ ਤੇਲ ਲੱਗਦਾ ਇਹਨਾਂ।
ਉਹ ਯਾਰ ਹਾਂ ਹਾਂ ਉਹੀ ਤਾਂ ਗੱਲ ਆ। ਫਿਰ ਬਈ ਪਲਾਓ ਤੇ ਵੀ ਲੱਗਦਾ, ਪਲਾਓ ਤੇ ਕਿੰਨਾ ਲੱਗਦਾ ਹੁਣ?
ਪਲਾਓ ਤੇ ਖਾ ਜਾਂਦਾ ਟਰੈਕਟਰ ਦਸ ਲੀਟਰ ਤਾਂ,
ਦਸ ਲੀਟਰ ਟਰੈਕਟਰ ਪਲਾਓ ਤੇ ਵੀ ਖਾ ਜਾਂਦਾ। ਤੇ ਬਈ ਇਹ ਸੰਦ ਹਰੇਕ ਬੰਦੇ ਕੋਲ ਤਾਂ ਹੁੰਦੇ ਨਹੀਂ, ਚਲੋ ਜਿਨ੍ਹਾਂ ਕੋਲ ਹੈਗੇ ਆ ਠੀਕ ਆ, ਹਰੇਕ ਬੰਦਾ ਕਿਰਾਏ ਤੇ ਲੈ ਕੇ ਆਉਂਦਾ, ਸੌ ਸੌ ਡੇਢ ਡੇਢ ਸੌ ਰੁਪਏ ਘੰਟਾ ਸੁਸਾਇਟੀ ਵਾਲੇ ਕਿ ਦਿੰਦੇ ਨੇ ਕਿਰਾਏ ਤੇ, ਠੀਕ ਆ।
ਫਿਰ ਕਿਰਾਇਆ ਵੀ ਆ।
ਤੇ ਉਦੋਂ ਬਾਅਦ ਬਈ ਫੇਰ ਰੋਟਾਵੇਟਰ ਚੱਲਣਾ, ਫਿਰ ਫਿਰ ਦੋ ਤਿੰਨ ਵਾਰ,
ਰੋਟਾਵੇਟਰ ਦੇਖ ਲਾ, ਜੇ ਆਲੂ ਵਾਲੀ ਕਰਨੀ ਆ ਤਾਂ ਤਿੰਨ ਵਾਰ ਫਿਰਦੀ ਫਿਰਦਾ।
ਹਾਂ ਤਿੰਨ ਵਾਰ ਰੋਟਾਵੇਟਰ ਮਾਰਨਾ ਪੈਂਦਾ। ਖਰਚਾ ਬਹੁਤ ਆ ਬਾਈ ਯਾਰ, ਸਰਕਾਰ ਤਾਂ ਕਹਿ ਦਿੰਦੀ ਆ ਵੀ ਖਰਚਾ।
ਜੇ ਆਪਾਂ ਅੱਠ ਲੀਟਰ ਵੀ ਕਿੱਲੇ ਦਾ ਲਾਉਣੇ ਆ ਕੇਰਾਂ ਦਾ, ਪੱਚੀ ਲੀਟਰ ਰੂਟਾ ਰੂਟਾਵੇਟਰ ਦਾ ਤੇਲ ਬਣਦਾ ਜਿਹੜਾ ਬਾਅਦ ਚ ਫਿਰਨਾ, ਕੇਰਾਂ ਪਹਿਲਾਂ ਫਿਰ ਜਾਂਦਾ ਤੀਹ ਲੀਟਰ ਜਾਂ ਉਹੀ ਪੰਜਾਹ ਲੀਟਰ ਤੇਲ ਲੱਗ ਜਾਂਦਾ ਮਲਚਰ ਕਰਨ ਤੇ।
ਹਾਂ ਸਹੀ ਗੱਲ ਆ। ਕਿੰਨਾ ਖਰਚਾ ਵੱਧਦਾ ਜਾਂਦਾ ਮਲ ਹਾਂ ਮਲਚਰ ਕਰਨ ਦੇ, ਮਲਚਰ ਪਲਾਓ ਕਰਕੇ ਕਿੰਨੇ ਦਾ ਕਿੰਨੇ ਦਾ?
ਜੇ ਮੰਨ ਕੇ ਚੱਲ ਆਪਾਂ ਦੂਏ ਲੋਟ ਬੀਜਣੀ ਆ, ਫਿਰ ਅੱਧਾ ਤੇਲ ਲੱਗਦਾ, ਪੰਜ ਹਜ਼ਾਰ ਦਾ ਤੇਲ ਕਿੱਲੇ ਦਾ।
ਬਸ ਦੇਖ ਲਓ ਬਾਈ ਫਿਰ ਇਹ ਐਕਸਟਰਾ ਇਹ ਚੋਂ ਕੁਝ ਬਚਣਾ ਹੈ ਨਹੀਂ।
ਆਪਾਂ ਨੇ ਆ ਤਿੰਨ ਕਿੱਲੇ ਬੀਜੇ ਨੇ, ਇਹਦੇ 'ਚ ਆਪਾਂ ਨੇ ਕੋਈ ਪਲਾਉ ਨਹੀਂ ਮਾਰਿਆ ਤੀ, ਇਹ ਆਪਾਂ ਨੇ ਨੌ ਹਜ਼ਾਰ ਦੇ ਤੇਲ ਨਾਲ ਤਿਆਰ ਕਰੇ ਤੇ ਦੁੱਗਣਾ ਤੇਲ ਲੱਗ ਜਾਂਦਾ ਇੱਕ ਨਾ।
ਹਾਂ ਫਿਰ ਉਹੀ ਗੱਲ ਆ ਵੀ। ਤੇ ਦੂਜੀ ਗੱਲ, ਹਾਂ ਕਰਚੇ ਵੀ ਵੱਢਣੇ ਪੈਂਦੇ, ਸਾਰਾ ਕੁਝ ਕਰਨਾ ਪੈਂਦਾ। ਤੇ ਬਾਈ ਜੀਰੀ ਦਾ ਨਿਕਾਲ ਐਤਕੀ ਘੱਟ ਆ, ਕਿਉਂਕਿ ਟਰਾਲੀ ਟਰਾਲੀ ਡੱਕੀ ਤਾਂ ਜਾਂਦੀ ਆ ਬਹੁਤ ਜ਼ਿਆਦੇ, ਬਾਅਦ ਚ ਨਿਕਾਲ ਥੋੜਾ ਹੀ ਰਹਿ ਜਾਂਦਾ, ਵਜਨ ਘੱਟ ਆ।
ਉਹ ਬਾਈ ਆਪਣੇ ਜਿਹੜੇ ਜਿਹੜੇ ਬਾਈ ਤੁਹਾਨੂੰ ਮੈਂ ਦੱਸਦਾ, ਜਿਹੜੇ ਆਪਣੇ ਉਧਰਲੇ ਪੰਜ ਕਿੱਲੇ ਤੇ ਉਹ ਜੀਰੀ ਰਾਤ ਭਰੀ ਤੀ, ਭਰੀਆਂ ਉਹ ਟਰਾਲੀਆਂ ਅੰਦਾਜ਼ੇ ਨਾਲੇ ਤੇ, ਐਵੇਂ ਮੈਂ ਤੁਹਾਨੂੰ ਕਹਿਦਾ ਵੀ ਪੂਰੀਆਂ ਹੀ ਟਰਾਲੀਆਂ ਤੀ ਜਾਂ ਉਹ ਉਹਦੇ ਵਿੱਚੋਂ ਕੁਛ ਜੀਰੀ ਦੂਈਆਂ ਟਰਾਲੀਆਂ 'ਚ ਰਲ ਗਈ ਤੀ, ਕਿਉਂ ਇਕੱਠੀਆਂ ਲਾਹੀਆਂ ਨੇ ਜਦ ਕੱਲ ਉਹਨਾਂ ਨੇ ਅੰਦਾਜ਼ੇ ਦੇ ਨਾਲ ਵੀ ਇੱਧਰਲੇ ਪਾਸੇ ਉਹ ਟਰਾਲੀਆਂ ਦੀ ਢੇਰੀ ਬਣਾ ਲਈ ਤੀ।
ਹਾਂ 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 ਹਾਂ
ਮੇਰਾ ਅੰਦਾਜ਼ਾ ਵੀ ਪੰਜ ਸੱਤ ਕੁਆਂਟਲ ਉੱਧਰ ਰਲ ਗਏ, ਇੱਕ ਸੌ ਪੰਤਾਲੀ ਕੁਆਂਟਲ ਉੱਥੇ ਹੋਏ ਨੇ, ਵੀ ਜਾਨੀ ਡੇਢ ਸੌ ਕੁਆਂਟਲ ਤੋਂ ਥੱਲੇ ਹੀ ਜੀਰੀ ਹੋਈ ਆ ਪੰਜ ਕਿੱਲਿਆਂ ਚੋਂ।
ਹਾਂ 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 ਦੇਖ ਲਓ ਫਿਰ।
ਜਿਹੜੀ ਕਹਿੰਦੀ ਕਹਾਉਂਦੀ ਜੀਰੀ ਤੀ ਉਹ ਨਿਕਲੀ, ਦੂਈ ਤਾਂ ਉਹੀ ਪੰਜ, ਸਾਢੇ ਚਾਰ, ਪੰਜ।
ਹਾਂ, ਇਹ ਕਿੰਨੇ ਦੀ ਰਹਿ ਗਈ ਜਾਣੀ ਫਿਰ? ਪੰਜ ਪੰਜ ਦੀ
ਇਹ ਆਪਣੀ ਛੇ ਤੋਂ ਥੋੜੀ ਜਿਹੀ ਘਟੇਗੀ।
ਛੇ ਤੋਂ ਘੱਟ ਗਈ ਬਾਈ, ਪੰਜ ਸਾਢੇ ਪੰਜ ਆਹ ਨਿਕਾਲ ਰਹੂਗਾ, ਇਦੋਂ ਘੱਟ ਹੀ ਰਹੂਗਾ, ਇਦੋਂ ਉੱਤੇ ਨਹੀਂ ਜਾਂਦਾ ਬਾਈ।
ਹਾਂ, ਆਹੀ ਨਿਕਾਲ ਆਹ ਥੱਲੇ ਰੱਖ।
ਚਲੋ ਫਿਰ।
ਇੱਕ ਹੋਰ ਆ ਗੱਲ ਬਾਈ, ਇਹ ਜਿਹੜਾ ਰੱਬ ਹੁੰਦਾ ਨਾ, ਇਹ ਮੀਟਰ ਬੰਨਦਾ ਦਾ ਹੁੰਦਾ।
ਹਾਂ
ਪਿਛਲੇ ਸਾਲ ਕਣਕਾਂ ਦੇ ਮੀਟਰ ਬੰਨੇ ਤੇ ਕਿਸੇ ਦੀ ਮਾੜੀ ਕਿਸੇ ਦੀ ਤਕੜੀ ਪੰਜ ਕੁਆਂਟਲ ਦੀ ਕਣਕ ਨਿਕਲੀ ਤੀ, ਚਾਹੇ ਜਿਹੜੀ ਕਿਸੇ ਦੀ ਬਹੁਤੀ ਤਕੜੀ ਤੀ ਉਹ ਵੀ ਪੰਜ ਦੀ, ਜਿਹਦੀ ਮਾੜੀ ਤੀ ਉਹਦੀ ਵੀ ਪੰਜ ਦੀ।
ਹਾਂ ਹਾਂ
ਐਤਕੀ ਓਕਣੇ ਮੀਟਰ ਰੱਬ ਨੇ ਜੀਰੀਆਂ ਦਾ ਬੰਨਤਾ, ਮਾੜਾ ਮੋਟਾ ਹੀ ਫਰਕ ਪੈਂਦਾ ਹੁੰਦਾ ਬਾਈ, ਜਾਂ ਝਾੜ ਘਟਦਾ ਤਾਂ ਸਾਰਿਆਂ ਦਾ ਹੀ ਘਟੂਗਾ।
ਹਾਂ ਹਾਂ। ਤੇ ਬਾਈ ਜਿਹੜੀ ਆਪਾਂ ਉਹ ਸਾਢੇ ਚਾਰ ਕਿੱਲਿਆਂ ਚੋਂ ਭਰੀਆਂ ਦੀਆਂ ਦੂਜੇ ਦਿਨ ਵੱਢੀ ਸੀ ਆਪਣਾ ਇੱਕ ਇੰਟਰ ਗੈਲ ਪਾਈ ਦੀ, ਇੱਕ ਹਾਲੈਂਡ ਗੈਲ, ਉਹ ਇੱਕ ਸੌ ਛੱਤੀ ਕੁਇੰਟਲ ਕੰਪਿਊਟਰ ਕੰਡੇ ਦੇ ਹੋਏ ਨੇ।
ਉਹ ਇੱਕ ਸੌ
ਦੂਜੇ ਕੰਡੇ ਦੇ ਤਾਂ ਉਹ ਮੈਨੂੰ ਲੱਗਦਾ ਰਹਿ ਜਾਣਗੇ, ਹਾਂ ਸਵਾ ਕੁ ਸੌ ਹੀ ਰਹਿ ਜਾਣਾ ਬਾਈ, ਘਟ ਜਾਂਦਾ ਨਿਕਾਲ ਉਹੀ ਪੰਜ ਕੁਇੰਟਲ ਦਾ।
ਸਵਾ ਸੌ ਸਵਾ ਸੌ ਕੁਆਂਟਲ ਆਪਣੇ ਘਰ 'ਚ ਬਾਈ ਵੱਡੇ ਪਏ ਨੇ, ਗੱਟਾਂ ਵਾਲੇ ਆਉਣਗੇ ਅੱਜ।
ਹਾਂ
ਫਿਰ ਆਪਾਂ ਸਾਰਾ ਹੀ ਆਹ ਖੇਤ ਆਪਾਂ ਸੰਭਾਵਨਾ ਵੀ ਆਪਾਂ ਪਲਾਓ ਫੇਰ ਕੇ ਬੀਜਾਂਗੇ, ਕਿਉਂ ਬਾਈ ਹਰੋਂ ਹੂਰੋਂ ਨੂੰ ਬਹੁਤੀ ਵਾਰ ਬਾਉਣੀ ਪੈਂਦੀ ਆ।
ਉਹੀ ਤਾਂ ਮੈਂ ਤੈਨੂੰ ਗੱਲ ਕਹਿਣਾ ਹੁੰਨਾ, ਮੰਨਦਾ ਨਹੀਂ ਹੁੰਦਾ।
ਆਇਆ ਵੀ ਆਪਾਂ ਗੱਠਾਂ ਚਕਾ ਕੇ ਪਲਾਓ ਮਾਰ ਕੇ ਬੀਜ ਦਾਂਗੇ, ਨਾਲੇ ਆਇਆ ਪੋਲਾ ਹੋ ਜਾਂਦਾ ਥਾਂ ਯਾਰ।
ਸਿੱਧਾ ਰੋਟਾਵੇਟਰ। ਆਲੂ ਦਾ ਸਾਈਜ਼ ਵੀ ਵੱਡਾ ਹੁੰਦਾ। ਇਹ ਆਲੂ ਲੇਟ ਲਾ ਰਹੇ ਆ ਆਪਾਂ, ਪੱਟਣਾ ਲੇਟ ਆ ਇਹ ਇਹ ਤਾਂ ਕਰਕੇ ਇਹ ਚ ਬਲੌ ਮਾਰਾਂਗੇ, ਇਹ ਤਾਂ ਚੱਲ ਗੇਤਾ ਪੱਟ ਦੇਣਾ।
ਹਾਂ
ਚਲੋ ਬਾਈ ਠੀਕ ਆ ਫਿਰ, ਕਰ ਲਿਓ ਸਬਸਕ੍ਰਾਈਬ। ਅੱਜ ਦਾ ਬਲੌਗ ਐਡਜਸਟ ਕਰਿਓ, ਥੋੜ੍ਹਾ ਜਿਹਾ ਬਿਮਾਰ ਦੀ ਤਾਂ ਕਰਕੇ ਬਣਾਉਣ ਦਾ ਟਾਈਮ ਨਹੀਂ ਲੱਗਿਆ, ਤਾਂ ਕਰਕੇ ਇਦਾਂ ਹੀ ਪਾ ਰਿਹਾ। ਹੁਣ ਬਲੌਗ ਆਉਣਗੇ ਪੂਰੇ ਖੁੱਤੀ ਕੱਢ, ਆਲੂ ਤੇ ਬੀ ਕਢਾ ਕੇ ਲਿਆਵਾਂਗੇ, ਨਾਲੇ ਵਾਹ ਵਹਾਈ ਕਰਾਂਗੇ, ਐਵਰੇਜ ਵੀ ਕੱਢਾਂਗੇ, ਨਾਲੇ ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ।
ਹਾਂ ਮਾੜਾ ਜਿਹਾ ਨਾਲੇ ਮੇਰੇ ਜੀਰੀ ਦਾ ਚੱਲੂਗਾ, ਨਾਲੇ ਜੀਰੀ ਦਾ ਚੱਲੂ ਕੰਮ।
ਹਾਂ ਜੀਰੀ ਦਾ ਤਾਂ ਚੱਲੀ ਹੋ ਜਾਣਾ ਹੁਣ। ਚਲੋ ਲਓ ਵੀ ਬਾਈ ਗੱਡੀ ਆ ਗਈ ਘਰੇ, ਤੇਲ ਪਾਉਣ, ਢੋਲ ਭਰ ਦੇਣੇ ਆ ਗੱਡੀ ਨੇ। ਆਹ ਬੜਾ ਨਜ਼ਾਰਾ ਯਾਰ, ਪੰਪ ਤੇ ਜਾਣ ਦੀ ਲੋੜ ਨਹੀਂ ਹੈਗੀ ਹੁਣ। ਕਣਤੂਹੇ ਪੰਪ ਤੋਂ ਆਈ ਆ ਬਾਈ, ਜਿਨ੍ਹਾਂ ਨੇ ਵੀ ਆਪਣਾ ਮਤਲਬ ਤੇਲ ਭਰਾਉਣਾ ਹੁੰਦਾ, ਢੋਲ ਭਰਾਉਣਾ ਹੁੰਦਾ ਜਾਂ ਕੁਛ ਵੀ। ਇਕੱਲਾ ਢੋਲ ਭਰਨੇ ਹੁੰਦੇ ਕਿ ਟਰੈਕਟਰ 'ਚ ਵੀ ਪਾਉਣ ਆ ਜਾਂਦੇ ਹੋ, ਜਿਵੇਂ ਟੈਂਕੀ ਟੂੰਕੀ ਭਰਨੀ ਹੁੰਦੀ ਆ? ਕਪੈਨ ਕਪੈਨ ਦੀ ਟੈਂਕੀ ਭਰੇ ਆਉਂਦੇ। ਹਾਂ ਕਪੈਨ ਦੀ ਟੈਂਕੀ ਭਰੇ ਆਉਂਦੇ ਆ ਬਾਈ ਜਾ ਕੇ। ਬਾਕੀ ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ ਹਨਾ, ਜਿਵੇਂ ਵੀ ਢੋਲ ਢੋਲ ਭਰਾਉਣਾ ਜਾਂ ਕੁਛ ਹੋਰ। ਨਜ਼ਾਰਾ ਬੜਾ ਯਾਰ, ਨਹੀਂ ਟਰੈਕਟਰ ਗੱਲ ਲੱਦ ਕੇ ਲੈ ਕੇ ਜਾਂਦੇ ਖੱਜਲ ਖਵਾਰੀ, ਨਾਲੇ ਹੁਣ ਇੱਕਣ ਕੋਈ ਨਾ ਡੋਲਣ ਦਾ ਕੁਛ ਨਾ ਕੁਛ ਹੋਰ, ਪੂਰਾ ਨਜ਼ਾਰਾ ਐਨ ਓਕੇ ਰਿਪੋਰਟਾਂ। ਲਓ ਬਈ ਢੋਲ ਆਪਣਾ ਲਗਭਗ ਆਏ ਗਿਆ ਉੱਤੇ, ਵੀਹ ਹਜ਼ਾਰ ਛੇ ਸੌ ਦਾ ਪੈ ਗਿਆ ਢੋਲ। ਤੇ ਹੁਣ ਉਧਰ ਟੈਂਕੀ ਫੁੱਲ ਟਰੈਕਟਰ ਦੀ ਵੀ ਕਰ ਦੇਣੀ ਆ, ਗੇਲਣ ਵੀ ਭਰ ਲੈਣੇ ਆ, ਤੇ ਇੱਕ ਢੋਲ ਆਪਾਂ ਹੋਰ ਭਰ ਲੈਣਾ। ਲਗਭਗ ਹੋ ਜੂ ਆਪਣਾ ਪੰਜਾਹ ਕੁ ਹਜ਼ਾਰ ਦਾ ਡੀਜ਼ਲ ਭਰਾ ਲੈਣਾ ਆਪਾਂ ਨੇ, ਕਿਉਂਕਿ ਫਿਰ ਨਹੀਂ ਯਾਰ ਪੰਪ ਤੇ ਰੋਜ਼ ਰੋਜ਼ ਜਾਣਾ ਬਹੁਤ ਔਖਾ, ਘਰੇ ਹੁੰਦਾ ਆਪਣਾ ਚੱਕ ਕੇ ਪਾ ਲਈਦਾ।
ਬਾਈ ਚੱਲੀ ਗੱਡੀ, ਤੇ ਜਿਹੜੇ ਵੀ ਭਰਾਵਾਂ ਨੇ ਤੇਲ ਪਵਾਉਣਾ ਹੁੰਦਾ ਨਾ, ਉਹ ਨੰਬਰ ਦਿੱਤਾ ਹੋਇਆ ਗੱਡੀ ਤੇ, ਕੰਟੈਕਟ ਕਰ ਸਕਦੇ ਹੋ ਤੁਸੀਂ। ਬੜਾ ਨਜ਼ਾਰਾ। ਕਈ ਵਾਰ ਕਪੈਨ ਦੀ ਟੈਂਕੀ ਖੇਤ 'ਚ ਭਰਾਉਣੀ ਹੁੰਦੀ, ਕਿਉਂਕਿ ਟਰੈਕਟਰ ਦੀ ਟੈਂਕੀ ਤਾਂ ਚਲੋ ਛੋਟੀ ਹੁੰਦੀ ਆ, ਵੱਧ ਤੇਲ ਚਾਹੀਦਾ ਹੁੰਦਾ ਸਾਨੂੰ, ਜਿਵੇਂ ਦੋ ਤਿੰਨ ਟਰੈਕਟਰਾਂ 'ਚ ਪਵਾਉਣਾ ਹੁੰਦਾ ਜਾਂ ਹੋਰ। ਆਹ ਚੀਜ਼ ਦਾ ਨਜ਼ਾਰਾ, ਆ ਕੇ ਤੇਲ ਪਾ ਜਾਂਦੇ ਆ।